ਮੈਂ ਗੁਰਦਾਸਪੁਰ ਰੰਧਾਵਾ ਕਲੋਨੀ ਦੀ ਰਹਿਣ ਵਾਲੀ ਆ ਤੇ ਮੇਰਾ ਵਿਆਹ ਹੋਇਆ ਸੀ 2009 ਚ ਮੇਰੀ ਲਵ ਮੈਰਿਜ ਹੀ ਸੀ ਤੇ ਫਿਰ ਮਤਲਬ ਤੂੰ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ ਮਿਚੁਅਲ ਅੰਡਰਸਟੈਂਡਿੰਗ ਨਾਲ 2014 ਚ ਡਾਈਵੋਰਸ ਹੋ ਗਿਆ ਉਸ ਤੋਂ ਬਾਅਦ ਕਿਹਾ ਕਿ ਮੇਰੇ ਹਸਬੰਦ ਦਾ ਹੀ ਕਹਿਣਾ ਹੈਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ ਠੀਕ ਹੈ ਤੇ ਅਸੀਂ ਇਕੱਠੇ ਰਹਿਣਾ ਤੇ ਫਿਰ 2000 ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ ਫਿਰ ਉਹੀ ਸਾਲ ਚ ਲਾਸਟ 25 ਦਸੰਬਰ 2014 ਨੂੰ ਬੇਟਾ ਹੋਇਆ ਮੇਰਾ ਫਿਰ ਮੈਂ ਬੇਟੇ ਦੇ ਕਰਕੇ ਚਲੋ ਐਡਜਸਟਮੈਂਟ ਕਰਦੀ ਰਹੀ ਪਹਿਲਾਂ ਸੈਪਰੇਟ ਰਹੀਆਂ ਜਦੋਂ ਬੇਟਾ ਹੋਇਆ ਸੈਪਰੇਟ ਰਹੀਆਂ ਮੈਂ ਆਪਣੇ ਮਾਇਕੇ ਫਿਰ ਉਸ ਤੋਂ ਬਾਅਦ ਆਇਆ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ 2019 ਚ ਫਿਰ ਹਸਬੰਡ ਮੇਰੇ ਨੇ ਜਿਹੜਾ ਐਕਸ ਹਸਬੰਡ ਆ ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ ਪਹਿਲਾਂ ਨੀਜ਼ੀ ਰਹਿੰਦਾ ਨਾ ਮੈਨੂੰ ਰੱਖਦਾ ਸੀ ਤੇ ਮੇਰੀ ਲੋਜ਼ ਨੇ ਮੈਨੂੰ ਘਰੋਂ ਕੱਢਦਾ ਹੀਗਾ ਫਿਰ ਤੋਂ ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀਆਂ ਇੱਥੇ ਇੱਥੇ ਪਠਾਨਗੁਰ ਸ਼ਾਹਪੂਰ ਚੌਂਕ ਨੋ ਇਨ ਲੌਸ ਦਾ ਪੁਰਾਣਾ ਜਗਾ ਘਰ ਹੀ ਤਰਲੇ ਮਿੰਦਾ ਕਰਕੇ ਕਿ ਬੇਟਾ ਤੇ ਰੈਨ ਤੋਂ ਮੈਨੂੰ ਉੱਥੇ ਉੱਥੇ ਰਹੀ ਆ ਮੇਰੇ ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ ਫਿਰ ਉਹਨਾਂ ਨੇ ਮੈਨੂੰ ਕੜਤਾ ਗਾਲਾਂ ਗੁਲਾ ਗੜ ਕੇ ਕਰੈਕਟਰ ਦੇ ਬਾਰੇ ਬੋਲ ਕੇ ਫਿਰ ਫਿਰ ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਮਤਲਬ ਵਹੀ ਰਹਿੰਦੇ ਪਏ ਆ ਪਰ ਮੇਰੇ ਹਸਬੰਡ ਦੀਆਂ ਹਰਕਤਾਂ ਜਿਹੜੀਆਂ ਬੜੀਆਂ ਮਾੜੀਆਂ ਹੋ ਗਏ ਇੱਕ ਬ੍ਰਿੰਗ ਕਰਦੇ ਹੀ ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁੱਟਾਈ ਕਰਦੇ ਹੀ ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਖਿਆਲ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ ਮੈਂ ਕੰਪਲੇਨ ਵੀ ਕੀਤੀ ਇੱਕ ਮੈਂ ਕੀਤੀ 14 ਜੁਲਾਈ ਨੂੰ ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ ਇਹ ਗ੍ਰਧਾਨ ਗੁਰਦਰਾਨ ਵਾਲਾ ਹੂੰ ਅਸੀਂ ਕੱਟੇ ਰਹਿ ਰਹੇ ਪਰ ਇਹਨੇ ਫਿਰ ਮੈਨੂੰ ਨਾ 4 4 ਅਕਤੂਬਰ ਨੂੰ ਮੈਨੂੰ ਮਾਰਿਆ ਮੈਂ ਐਮਐਲਆਰ ਕਟਵਾਈ ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ ਮੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੰਦ ਦਾ ਕਿ ਤੂੰ ਜੋ ਕਰਨਾ ਕਰ ਲਾ ਮੈਂ ਪੁਲਿਸ ਤੇ ਪੈਸੇ ਚੜਾਉਂਦੇ ਆ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਅੱਜ ਜਦ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਜਿਮ ਚਾਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ ਹਨਾ ਉਹ ਮੇਰੇ ਪਿੱਛੇ ਆ ਗਿਆ ਉਹਨੇ ਉੱਥੇ ਮੈਨੂੰ ਮਾਰਨਾ ਗੁੱਟਣਾ ਸਟਾਰਟ ਕਰਤਾ ਫਿਰ ਉਹਨੇ ਨਾਈਫ ਗੱਡੀ ਗੱਡੀ ਚੋਂ ਤੇ ਉਹ ਉਹਦਾ ਇਹੀ ਕਹਿਣਾ ਕਿ ਦੋ ਘਾਰਾ ਕੋਠੀਆਂ ਦੋ ਉਹ ਮੇਰੇ ਨਾਮ ਹੈ ਕਿਉਂ ਮੇਰੇ ਨਾਮ ਘਾਰ ਤੇ ਰਹਿਣਾ ਵੀ ਮੈਂ ਤੇਰੇ ਨਾਲ ਜ਼ਬਰਦਸਤੀ ਤੇ ਮਾਰ ਕੁੱਟਾਈ ਵੀ ਮਤਲਬ ਤੂੰ ਸਹੀ ਜਜਵੇਂ ਤੂੰ ਪਹਿਲਾਂ ਸਹਿੰਦੀ ਪਰ ਇਸ ਵਾਰੀ ਮੈਂ ਨਹੀਂ ਉਹਨੂੰ ਮੈਂ ਕਿਹਾ ਕਿ ਨਹੀਂ ਮੈਂ ਤੇਰੇ ਨਾਲ ਰਹਿਣਾ ਬਹੁਤ ਹੋ ਗਿਆ ਤੇ ਜਿਵੇਂ ਉਹ ਮੇਰੇ ਮਾਰ ਕੇ ਗਿਆ ਸ਼ਾਰਪ ਬਲੰਟ ਮੇਰੇ ਮਤਲਬ ਇੰਜਰੀਜ਼ ਹੋਈਆਂ ਹੱਥ ਤੇ ਆ ਔਰ ਪੇਟ ਤੇ ਆ ਕੰਪਲੇਨ ਮਜ਼ਰ ਪੇਲਣਾ ਮੈਂ ਕੀਤੀ ਹੈ ਪਰ ਮੇਰੀ ਫਿਲਹਾਲ ਨਹੀਂ ਅੱਲੇ ਕੋਈ ਕਾਰਵਾਈ ਹੋਈ ਹੁਣ ਅੱਗੇ ਪਤਾ ਨਹੀਂ ਸਰ ਮੈਂ ਇਹ ਕਹਿੰਨੀ ਹਾਂ ਕਿ ਉਹਤੇ ਕਾਰਵਾਈ ਕੀਤੀ ਜਾਏ ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ ਉਹਦੇ ਫਾਦਰ ਐ ਐਸਐਚਓ ਉਹ ਮੈਨੂੰ ਉਹਦੀ ਵੀ ਧੋਸ ਦਿੰਦਾ ਸਿੰਧ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰਿਹਾ ਸੀ ਜੀ ਦੀ ਜਾਣਕਾਰੀ ਥਾਣਾ ਮਿਲੀ ਥਾਣਾ ਜਾਣਕਾਰੀ ਮਿਲਦੇ ਇਥੇ ਮੌਕੇ ਤੇ ਪੁਝੇ ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪਤਲ ਆ ਗਈ ਸੀ ਸਾਡੇ ਤੋਂ ਥੋੜੀ ਲੱਗੀ ਜੀ ਆਪਣਾ ਮਾ ਦਾ ਸੀਸੀ ਕੈਮਰਾ ਜੀ ਚੋਂ ਦੀ ਫੁਟੇਜ ਕਿ ਡਵਾਈ ਆ ਤੇ ਬਾਕੀ ਤਾਂ ਤ੍ਰਤੀਸ਼ ਜਾ ਕੇ ਹਸਪਤਲ ਤੋਂ ਪਤਾ ਕਰਕੇ ਕੋਈ ਚੀਜ਼ ਕਹਿਣ ਨਾ ਤਖੀ ਚੀਜ਼ ਹੋ ਜਾਈ ਹੇ ਹਾਂ ਹਾਂ ਉਹ ਪਤਾ ਕਰਦੇ ਜਾ ਕੇ ਫਿਰ ਸਾਰੀ ਗੱਲ ਨਹੀਂ ਜੋ ਹਸਪਤਲ ਆ ਗਏ ਕਰਮਚਾਰੀ ਔਰ ਲੜਕੀ